ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਪੰਜਕੋਸੀ ਦੇ ਵਿੱਚ ਤੇ ਇੱਥੇ ਤੁਹਾਨੂੰ ਇੱਕ ਪੁਰਾਣਾ ਰੇਲਵੇ ਸਟੇਸ਼ਨ ਦਿਖਾਵਾਂਗੇ, ਜਿਹੜਾ ਅਣਵੰਡੇ ਪੰਜਾਬ ਦੀਆਂ ਬਹੁਤ ਸਾਰੀਆਂ ਯਾਦਾਂ ਨੂੰ ਸਾਂਭੀ ਬੈਠਾ ਹੈ। ਪਿੰਡ ਪੰਜਕੋਸੀ ਖੂਈਆਂ ਸਰਵਰ ਤੋਂ ਪੰਜ ਕੋਹ ਹੋਣ ਕਰਕੇ ਇਸ ਪਿੰਡ ਦਾ ਨਾਮ ਪੰਜਕੋਸੀ ਪਿਆ। ਤੇ ਦੋਸਤੋ, ਪੰਜਕੋਸੀ ਦਾ ਜਿਹੜਾ ਇਹ ਰੇਲਵੇ ਸਟੇਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਬੜਾ ਪੁਰਾਣਾ ਰੇਲਵੇ ਸਟੇਸ਼ਨ ਆ। ਤੇ ਇਹ ਦੋਸਤੋ, ਮੌਜੂਦਾ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਜਿਹੜੀ ਗੰਗਾ ਨਗਰ ਤੋਂ ਬਠਿੰਡਾ ਰੇਲਵੇ ਲਾਈਨ ਆ, ਉਹਦੇ ਉੱਪਰ ਮੌਜੂਦ ਆ। ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਇਹ ਇਮਾਰਤ ਦੇਖ ਰਹੇ ਹਾਂ ਦੋਸਤੋ, ਇਹ ਰੇਲਵੇ ਸਟੇਸ਼ਨ ਅਠਾਰਾਂ ਸੌ ਬਾਨਵੇਂ ਦੇ ਵਿੱਚ ਬਣਿਆ ਸੀ ਤੇ ਇਹ ਇਸ ਦੀ ਪੁਰਾਣੀ ਇਮਾਰਤ ਆ, ਜਿਹੜੀ ਅੱਜ ਵੀ ਬੜੀ ਵਧੀਆ ਹਾਲਤ ਦੇ ਵਿੱਚ ਮੌਜੂਦ ਆ। ਬੇਸ਼ੱਕ ਪਿੰਡ ਪੰਜਕੋਸੀ ਦਾ ਰੇਲਵੇ ਸਟੇਸ਼ਨ ਨਵਾਂ ਬਣ ਚੁੱਕਾ, ਪਰ ਰੇਲਵੇ ਦੇ ਵੱਲੋਂ ਇਸ ਰੇਲਵੇ ਸਟੇਸ਼ਨ ਨੂੰ ਉਸੇ ਤਰ੍ਹਾਂ ਹੀ ਸਾਂਭਿਆ ਗਿਆ ਹੈ। ਇਹ ਦੋਸਤੋ, ਜਿਹੜਾ ਸਾਹਮਣੇ ਆਪਾਂ ਦੇਖ ਰਹੇ ਹਾਂ, ਇਸ ਪਾਸੇ ਹਬੋਰ ਪੈਂਦਾ ਤੇ ਦੂਸਰੇ ਪਾਸੇ ਜਿਹੜੀ ਇਹ ਲਾਈਨ ਆ, ਇਹ ਗੰਗਾ ਨਗਰ ਨੂੰ ਜਾਂਦੀ ਆ। ਇਸ ਦੇ ਇੱਕ ਪਾਸੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ ਬਕੈਣ ਵਾਲਾ ਪੈਂਦਾ ਤੇ ਇੱਕ ਪਾਸੇ ਗੱਲ ਕਰੀਏ ਤਾਂ ਕਿੱਲਿਆਂ ਵਾਲੀ ਪੈਂਦਾ ਹੈ। ਪੰਜਕੋਸੀ ਦਾ ਇਹ ਜਿਹੜਾ ਨਵਾਂ ਰੇਲਵੇ ਸਟੇਸ਼ਨ ਆ ਦੋਸਤੋ, ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਆ। ਤੇ ਦੋਸਤੋ, ਜਿਹੜਾ ਇਹ ਪੰਜਕੋਸੀ ਦਾ ਰੇਲਵੇ ਸਟੇਸ਼ਨ ਆ, ਇਹ ਪੁਰਾਣਾ ਹੋਣ ਕਰਕੇ ਜਦੋਂ ਇਹ ਰੇਲਵੇ ਲਾਈਨ ਅੱਗੇ ਇੱਥੋਂ ਹਿੰਦੂਮਲ ਕੋਟ ਹੋ ਕੇ ਬਹਾਵਲ ਨਗਰ ਨੂੰ ਜਾਂਦੀ ਸੀ ਤੇ ਅੱਗੇ ਕਰਾਚੀ ਤੱਕ ਜਿਹੜਾ ਇਸ ਰੇਲਵੇ ਲਾਈਨ ਤੇ ਵਪਾਰ ਚੱਲਦਾ ਸੀ। ਦੋਸਤੋ, ਇੱਧਰ ਦੇ ਪਿੰਡਾਂ ਦੀਆਂ ਬਹੁਤ ਸਾਰੀਆਂ ਵੀਡੀਓ ਕੀਤੀਆਂ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਪੁਰਾਣੀਆਂ ਹਵੇਲੀਆਂ ਨੇ, ਉਹਨਾਂ ਹਵੇਲੀਆਂ ਦੇ ਵਿੱਚ ਜਿਹੜਾ ਜ਼ਿਆਦਾਤਰ ਲੋਹੇ ਦਾ ਸਮਾਨ ਜਿਵੇਂ ਗਾਡਰ ਵਗੈਰਾ ਲੱਗੇ ਹੋਏ ਨੇ, ਉਹ ਦੱਸਦੇ ਨੇ ਕਿ ਉਹ ਸਾਰੇ ਕਰਾਚੀ ਤੋਂ ਮੰਗਵਾਏ ਜਾਂਦੇ ਸੀ ਤੇ ਕਰਾਚੀ ਤੋਂ ਜਦੋਂ ਉਹ ਗਾਡਰ ਜਾਂ ਸਮਾਨ ਆਉਂਦਾ ਸੀ ਤਾਂ ਉਹ ਪੰਜਕੋਸੀ ਦੇ ਰੇਲਵੇ ਸਟੇਸ਼ਨ ਤੇ ਪਹੁੰਚਦਾ ਸੀ। ਜਿਸ ਤਰ੍ਹਾਂ ਪਿੰਡ ਢੀਂਗਾਂ ਵਾਲੇ ਦੀ ਇੱਕ ਹਵੇਲੀ ਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ। ਇਸ ਤੋਂ ਇਲਾਵਾ ਦੋਸਤੋ, ਪਿੰਡ ਦੀਵਾਨ ਖੇੜੇ ਦੇ ਵਿੱਚ ਜਿਹੜੀਆਂ ਮੁਸਲਮਾਨ ਪਰਿਵਾਰਾਂ ਦੀਆਂ ਪੁਰਾਣੀਆਂ ਹਵੇਲੀਆਂ ਨੇ, ਉਹਨਾਂ ਦੇ ਵੀ ਦੱਸਦੇ ਆ ਕਿ ਜਿਹੜਾ ਪੁਰਾਣੇ ਗਾਡਰ ਵਗੈਰਾ ਲੱਗੇ ਨੇ, ਉਹ ਸਮਾਨ ਸੀ ਜਿਹੜਾ ਕਰਾਚੀ ਤੋਂ ਮੰਗਾਇਆ ਜਾਂਦਾ ਸੀ ਤੇ ਉਹ ਕਰਾਚੀ ਤੋਂ ਪੰਜਕੋਸੀ ਦੇ ਰੇਲਵੇ ਸਟੇਸ਼ਨ ਤੇ ਆਉਂਦਾ ਸੀ, ਕਿਉਂਕਿ ਇਹ ਜਿਹੜਾ ਰੇਲਵੇ ਸਟੇਸ਼ਨ ਆ ਅਠਾਰਾਂ ਸੌ ਬਾਨਵੇਂ ਈਸਵੀ ਦਾ ਬਣਿਆ ਹੋਇਆ ਹੈ। ਤੇ ਦੋਸਤੋ, ਇੱਧਰ ਦੇ ਬਹੁਤ ਸਾਰੇ ਪਿੰਡ ਨੇ ਇਸ ਦੇ ਨੇੜੇ ਤੇੜੇ, ਜਿਸ ਤਰ੍ਹਾਂ ਦਾਨੇਵਾਲਾ ਸਤਕੋਸੀ ਆ, ਦੀਵਾਨ ਖੇੜਾ ਹੈ, ਖੂਈਆਂ ਸਰਵਰ ਆ, ਹਰੀਪੁਰਾ ਹੈ, ਕਾਫੀ ਸਾਰੇ ਇਸ ਰੇਲਵੇ ਸਟੇਸ਼ਨ ਦੇ ਨਜ਼ਦੀਕ ਪਿੰਡ ਪੈਂਦੇ ਨੇ। ਦੋਸਤੋ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਜਿਹੜੇ ਮੁਸਲਮਾਨ ਪਰਿਵਾਰ ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਗਏ ਆ, ਜਾਂ ਪੁਰਾਣੇ ਬਜ਼ੁਰਗ ਨੇ, ਉਹ ਜਾਣਦੇ ਹੋਣਗੇ ਇਸ ਪੰਜਕੋਸੀ ਦੇ ਰੇਲਵੇ ਸਟੇਸ਼ਨ ਦੇ ਬਾਰੇ। ਤੇ ਇਸ ਦੀ ਜਿਹੜੀ ਇਹ ਤੁਸੀਂ ਬਿਲਡਿੰਗ ਦੋਸਤੋ ਦੇਖ ਰਹੇ ਹੋ, ਇਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ, ਲਗਭਗ ਅਠਾਰਾਂ ਸੌ ਬਾਨਵੇਂ 'ਚ ਜਦੋਂ ਇਹ ਰੇਲਵੇ ਸਟੇਸ਼ਨ ਬਣਿਆ ਸੀ ਉਦੋਂ ਦੀ ਹੀ ਇਹ ਪੁਰਾਣੀ ਜਿਹੜੀ ਇਮਾਰਤ ਆ। ਤੇ ਦੋਸਤੋ, ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹਨਾਂ ਨੂੰ ਕਵਰ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਤੇ ਦੋਸਤੋ, ਤੁਹਾਡਾ ਅਗਰ ਇਸ ਰੇਲਵੇ ਸਟੇਸ਼ਨ ਦੇ ਨੇੜੇ ਪਿੰਡ ਪੈਂਦਾ ਤਾਂ ਤੁਸੀਂ ਵੀ ਆਪਣੇ ਪਿੰਡ ਦਾ ਨਾਮ ਕਮੈਂਟ ਬਾਕਸ ਦੇ ਵਿੱਚ ਸਾਂਝਾ ਜ਼ਰੂਰ ਕਰਿਆ ਜੇ। ਤੇ ਦੋਸਤੋ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਤਾਂ ਕਿ ਹੋ ਸਕਦਾ ਹੈ ਕਿ ਜਿਹੜੇ ਪਰਿਵਾਰ ਲਹਿੰਦੇ ਪੰਜਾਬ ਚਲੇ ਗਏ ਸੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ, ਤੇ ਉਹ ਆਪਣੇ ਪੁਰਾਣੇ ਪਿੰਡ ਜਾਂ ਪੁਰਾਣੇ ਇਸ ਰੇਲਵੇ ਸਟੇਸ਼ਨ ਨੂੰ ਇੱਕ ਵਾਰ ਫਿਰ ਦੇਖ ਸਕਣ। ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।